ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ੀਤਲ ਹੈ।
ਤੇ ਅਹ, ਕੀ ਗੱਲ ਕੀ ਹੋਈ ਹੈ ਜੀ?
ਮੈਂ ਉੱਧਰੋਂ ਗਲੀ 'ਚੋਂ ਨਿਕਲਦੀ ਪਈ ਸੀਗੀ, ਉਹ ਇੱਕਦਮ ਕੁੱਤੇ ਨੇ, ਉਹਦੇ ਕੁੱਤੇ ਬੱਚੇ ਸੀਗੇ, ਉਹਨਾਂ ਨੂੰ ਐਂ ਲੱਗਿਆ ਵੀ ਜਿਵੇਂ ਚੱਕ ਕੇ ਪਤਾ ਨਹੀਂ, ਇੱਕਦਮ ਉੱਧਰੋਂ ਕੁੱਤੀ ਨੇ ਆਇਆ ਵੱਢ ਲਿਆ ਮੈਨੂੰ ਪਿੱਛੋਂ ਸਾਰਾ।
ਕਿੰਨ ਕਿੰਨਾ ਕੁ ਅਟੈਕ ਹੋਇਆ ਤੁਹਾਨੂੰ?
ਬਹੁਤ ਜ਼ਿਆਦਾ ਹੋਇਆ ਜੀ।
ਪਹਿਲਾਂ ਵੀ ਇਸ- ਉੱਥੇ ਮਾਮਲੇ ਹੋਏ ਕੋਈ ਇਸ ਤਰ੍ਹਾਂ ਦੇ?
ਪਹਿਲਾਂ ਵੀ ਬਹੁਤ ਜ਼ਿਆਦਾ ਹੋਏ ਨੇ, ਪਰ ਕੋਈ ਕੁਛ ਕਰਦਾ ਨਹੀਂ ਹੈਗਾ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਜੀ ਪਹਿਲਾਂ ਘਰਾਂ ਦੇ ਵਿੱਚ ਕਰਦੀ ਸੀ, ਫਿਰ ਹੁਣ ਬੁਟੀਕ 'ਤੇ ਜਾਂਦੀ ਹਾਂ ਆਪਣਾ ਉੱਧਰ ਨਵੀਂ ਆਬਾਦੀ ਵਿਸ਼ਵਨਾਥ ਮੰਦਰ ਕੋਲ।
ਹੂੰ। ਤੇ ਇੱਕੋ ਕੁੱਤੀ ਸੀ ਜਾਂ ਅਹ,
ਇੱਕੋ ਹੀ ਕੁੱਤਾ ਸੀਗੀ, ਉਹਨੇ ਇੰਨਾ ਬੁਰਾ ਹਾਲ ਕਰਤਾ ਜੀ।
ਅੱਛਾ, ਫਿਰ ਛੁਡਾਇਆ ਕਿਹਨਾਂ ਨੇ?
ਛੁਡਾਇਆ ਨਾਲ ਦੇ ਗੁਆਂਢੀਆਂ ਨੇ, ਭੱਜ ਕੇ ਆਏ ਨੇ, ਉਹਨਾਂ ਨੇ ਛੁਡਾਇਆ।
ਹੂੰ। ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਜੇਸ਼ ਕੁਮਾਰ ਹੈ ਜੀ।
ਤੇ ਕੀ ਘਟਨਾ ਵਾਪਰੀ ਹੈ ਜੀ ਤੁਹਾਡੇ ਮਹੱਲੇ?
ਇਹ ਅਸੀਂ ਅੰਦਰ ਘਰੇ ਬੈਠੇ ਸੀਗੇ ਤੇ ਇੱਕੋ ਚੀਕਾਂ ਦੀ ਆਵਾਜ਼ਾਂ ਆਈਆਂ। ਜਦ ਦੇਖਿਆ ਜਾ ਕੇ, ਗਲੀ ਦੇ ਵਿੱਚ ਕੁੱਤੀ ਸੂਈ ਹੋਈ ਹੈ ਤੇ ਇਹ ਉਹਨਾਂ ਦੇ ਲਵੇ 'ਚ ਹੀ ਲੰਘ ਰਹੀ ਹੋਣੀ ਤੇ ਭੱਜੀ ਇੱਕੋ ਲੱਤ ਇੱਟ ਮਾਰੀ ਇਹਨਾਂ ਨੇ ਪਹਿਲੇ ਉਹਦੇ, ਤੇ ਫਿਰ ਉਹਨੇ ਕੁੱਤੀ ਨੇ ਇਹਨੂੰ ਫੜ ਲਿਆ। ਉਹ ਫੜਿਆ ਇੰਨਾ ਬੁਰਾ ਕਿ ਇਹਦੀ ਬਾਂਹ ਜਿਹੜੀ ਸੱਜਾ ਖੱਬੀ ਹੱਥ ਉਹਦੇ ਤੇ ਕੱਟ ਲੱਗ ਗਿਆ ਤੇ ਫਿਰ ਖੂਨ ਜ਼ਿਆਦਾ ਲੱਗਣ ਚੱਕਰ ਭੱਜੇ ਭੱਜੇ ਗਏ। ਹੁਣ ਮੈਂ ਚੱਕ ਕੇ ਲੈ ਕੇ ਆਇਆ ਇਹਨਾਂ ਨੂੰ। ਹੁਣ ਕੁੱਤੀ ਸੂਈ ਹੋਈ ਹੈ। ਹੁਣ ਮਤਲਬ ਐਮ ਸੀ ਸਾਹਿਬ ਨੂੰ ਕਈ ਵਾਰ ਕਿਹਾ ਵੀ ਚੁਕਾ ਦਿਓ ਕੁੱਤੇ ਨੂੰ, ਉਹ ਕਹਿੰਦੇ ਦੇਖੋ ਅਸੀਂ ਕੀ ਕਰ ਸਕਦੇ ਇਹਦੇ 'ਚ, ਜੇ ਤੁਸੀਂ ਮਾਰਦੇ ਹੋ ਤਾਂ ਤੁਹਾਡੇ ਤੇ ਕੇਸ ਬਣਦਾ ਹੈ, ਇਹਨੂੰ ਚੁਕਾ ਅਸੀਂ ਨਹੀਂ ਸਕਦੇ ਹੈਗੇ ਜੀ। ਆਹ ਗੱਲ ਹੋਈ ਸਵੇਰੇ ਹੀ, ਜਸਟ ਅੱਜ ਸਵੇਰੇ ਹੀ ਮੈਂ ਕਹਿ ਕੇ ਆਇਆ ਸੀਗਾ ਉਹਨਾਂ ਨੂੰ।
ਪਹਿਲਾਂ ਵੀ ਕੋਈ ਇੱਥੇ ਮਾਮਲਾ ਇਸ ਤਰ੍ਹਾਂ ਦਾ ਹੋਇਆ?
ਆ ਹੋਇਆ ਸੀਗਾ, ਥੋੜ੍ਹੇ ਦਿਨ ਪਹਿਲਾਂ ਹੋਇਆ ਸੀਗਾ। ਉਹ ਉਹਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਸੀਗੀ। ਉਹ ਮਹੱਲੇ ਦੇ ਬਾਹਰ ਹੀ ਸੀਗਾ, ਜਦ ਕਿ ਉਹ ਕੁੱਤੇ ਨੂੰ ਚੁਕਾ ਵੀ ਦਿੱਤਾ ਸੀਗਾ, ਫਿਰ ਉਹ ਕੁੱਤੇ ਦੁਬਾਰਾ 'ਚ ਹੀ ਫਿਰ ਉਸੇ ਮਹੱਲੇ 'ਚ ਆ ਕੇ ਬੈਠ ਗਏ ਆ।
ਕੀ ਮੰਨਦੇ, ਕੌਣ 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 ਜ਼ਿੰਮੇਵਾਰ ਹੈ ਇਹਦੇ ਲਈ?
ਦੇਖੋ, ਇਹਦੇ ਵਿੱਚ ਤਾਂ ਮੈਂ ਤਾਂ ਇਹੀ ਗੱਲ ਕਹੂੰਗਾ, ਕਮੇਟੀ ਜ਼ਿੰਮੇਦਾਰ ਹੈ ਜਿਹੜੀ ਕੁੱਤਿਆਂ ਦਾ ਚੱਕ ਨਹੀਂ ਰਹੀ ਹੈਗੀ। ਕ- ਕਹਿਣ ਤੋਂ ਬਾਅਦ ਵੀ, ਐਮਸੀ ਸਾਹਿਬ ਨੂੰ ਵੀ ਕਹਿਣ ਤੋਂ ਬਾਅਦ ਵੀ ਉਹਨਾਂ ਨੂੰ ਚਾਹੀਦਾ ਕਿ ਅੱਗੇ ਕਹੋ। ਇਹ। ਹੁਣ ਦੇਖੋ ਜੀ, ਸਭ ਦੇ ਘਰਾਂ ਬਾਰੇ ਕੁੱਤੇ ਸਭ ਨੂੰ ਪਿਆਰ ਆ, ਜਾਨਵਰ ਛੋਟਾ ਬੱਚਾ ਹੈ ਕੋਈ ਵੀ, ਹਰ ਹਰ ਬੰਦਾ ਉਹਨੂੰ ਖਾ ਖਵਾ ਕੇ ਜਾਂਦਾ ਹੈ। ਖਵਾਉਣ ਕਰਕੇ ਹੀ ਉਹ ਉੱਥੇ ਬੈਠੀ ਰਹਿੰਦੀ ਹੈ, ਫਿਰ ਉਹ ਸੂਈ ਹੋਈ ਹੈ, ਉਹ ਕਿਸੇ ਨੂੰ ਕੁਝ ਕਹਿੰਦਾ ਨਹੀਂ ਜਾਨਵਰ, ਉਹਨੂੰ ਡਰ ਲੱਗਦਾ ਹੈ, ਉਹ ਮਗਰ ਪੈਂਦਾ ਹੀ ਪੈਂਦਾ। ਤਾਂ ਇਹਦੇ ਵਿੱਚ ਕੀ ਹੈਗਾ, ਮੇਰੇ ਕੋਲ ਦੇ ਛੋਟੇ ਬੱਚੇ ਨੇ, ਘਰ ਹੈ ਮੇਰਾ, ਬਾਹਰ ਗਲੀ 'ਚ ਘੁੰਮਦਾ, ਡਰ ਸਾਨੂੰ ਵੀ ਹੈਗਾ ਇਸ ਚੀਜ਼ ਦਾ, ਪਰ ਕਰ ਕੁਝ ਨਹੀਂ ਸਕਦੇ ਅਸੀਂ ਵੀ। ਕਿੰਨਾ ਹੁਣ ਜੇ ਆਪਣੇ ਪੈਸੇ ਦੇ ਕਹੀ ਕਿ ਛੱਡ ਕੇ ਆਂਦੇ, ਉੱਥੇ ਦੇ ਬੰਦੇ ਸਾਡੇ ਗਲ ਪੈਣਗੇ, ਇਸ ਕਰਕੇ ਅਸੀਂ ਕੁਝ ਨਹੀਂ ਕਰ ਸਕਦੇ ਜੀ ਉੱਥੇ।
ਤੇ ਕਿ- ਜ਼ਖਮ ਇਹਨਾਂ ਦੇ ਕਿੰਨੇ ਕੁ ਸੀਗੇ?
ਜ਼ਖਮ ਦੇਖੋ ਜੀ, ਇਹਨਾਂ ਦੇ ਇੱਕ ਤਾਂ ਬਾਂਹ ਤੇ ਲੱਗਿਆ ਜੀ ਜਿਹੜਾ ਜ਼ਿਆਦਾ ਸੀਗਾ, ਪਿੱਛੇ ਤੋਂ ਦੰਦ ਲੱਗੇ ਆ, ਐਜੀ ਗੱਲ ਨਹੀਂ ਹੈਗੀ, ਦੰਦ ਲੱਗੇ ਹੋਏ ਨੇ ਇਹਨਾਂ ਦੇ ਵੀ।
ਗਿਰ ਗਏ ਸੀ, ਥੱਲੇ ਗਿਰ ਗਏ ਸੀ?
ਥੱਲੇ ਗਿਰ ਗਏ ਸੀਗੇ ਜੀ, ਚੱਕਿਆ ਸੀ ਭੱਜ ਕੇ, ਕੁੱਤੇ ਨੂੰ ਮਾਰਿਆ, ਭਜਾਇਆ ਪਿੱਛੇ ਨੂੰ, ਤਾਂ ਕਿ ਜਾ ਕੇ ਪਿੱਛੇ ਹਟੀ ਤਾਂ ਇਹਨੂੰ ਚੱਕ ਕੇ ਮੈਂ ਲੈ ਕੇ ਆਇਆ। ਕੋਈ ਸੀਗਾ ਨਹੀਂ, ਦੁਪਹਿਰ ਦਾ ਟਾਈਮ ਹੈ।
ਠੀਕ।
ਹਾਂ ਕਾਕਾ ਜੀ, ਕੁੱਤਿਆਂ ਦੀ ਸ਼ਹਿਰ ਦੇ ਵਿੱਚ ਕਾਫੀ ਸਮੱਸਿਆ ਆ। ਪਿਛਲੇ ਦਿਨੀ ਵੀ ਇੱਕ ਲੇਡੀਜ਼ ਦੀ ਨਵੀਂ ਆਬਾਦੀ ਦੇ ਵਿੱਚ ਡੌਗ ਬਾਈਟ ਹੋਈ ਸੀ ਤੇ ਅੱਜ ਉਸ ਤਰ੍ਹਾਂ ਦਾ ਇੱਕ ਮਾਮਲਾ ਫੇਰ ਸਾਹਮਣੇ ਆਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਰ ਲੱਕੀ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੀ ਆਵਾਜ਼ ਦੇ ਜ਼ਰੀਏ ਲੋਕਾਂ ਤੱਕ ਇਹ ਸਾਡੀ ਆਵਾਜ਼ ਪਹੁੰਚਾਉਣ ਆਏ ਹੋ ਕਿ ਵੀ ਆਉਣ ਵਾਲੇ ਸਮੇਂ 'ਚ ਇਹ ਬਹੁਤ ਇੱਕ ਗੰਭੀਰ ਸਮੱਸਿਆ ਜੋ ਸ਼ਹਿਰ ਵਾਸੀ, ਹਰੇਕ ਸ਼ਹਿਰ ਵਾਸੀ ਲਈ ਬਣਦੀ ਜਾ ਰਹੀ ਆ। ਹਰ ਵਾਰਡ 'ਚ ਪ੍ਰੋਬਲਮ ਆ ਇਹ, ਹਰ ਸ਼ਹਿਰ 'ਚ ਪ੍ਰੋਬਲਮ ਆ ਇਹ, ਪਰ ਸਰਕਾਰਾਂ ਵੱਲੋਂ ਇਹਦੇ ਲਈ ਕੋਈ ਵੀ ਹਜੇ ਤੱਕ ਉਚਿਤ ਕਦਮ ਨਹੀਂ ਚੁੱਕਿਆ ਜਾ ਰਿਹਾ। ਕ- ਸ- ਕੇਵਲ ਸਟਰਲਾਈਜੇਸ਼ਨ ਦੇ ਬਿਆ- ਦੇ ਸਹਾਰੇ ਇਹਦਾ ਇਹ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ। ਜਦੋਂ ਵੀ ਅਸੀਂ ਕਮੇਟੀ 'ਚ, ਨਗਰ ਕੌਂਸਲ 'ਚ ਆਪਣੇ ਦਾ ਕਹਿੰਦੇ ਆ ਜਾਂ ਪਬਲਿਕ ਨੂੰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਇਹ ਪ੍ਰੋਬ- ਨਿੱਤ ਦੇ ਨਾਲ ਆ ਰਹੀ ਹੈ ਪ੍ਰੋਬਲਮ, ਇਹ ਕਦੇ ਕਿਸੇ ਵਾਰਡ 'ਚ ਆ ਰਹੀ ਹੈ, ਮੇਰੇ ਵਾਰਡ 'ਚ ਵੀ ਆਉਂਦੀਆਂ ਨੇ ਜੀ ਇਹ ਪ੍ਰੋਬਲਮਾਂ। ਤੇ ਹੁਣ ਤੁਸੀਂ ਇਹ ਦੇਖੋ, ਦੋ ਤਿੰਨ ਤਾਂ ਕਿੰਨੇ ਖਤਰਨਾਕ ਇਨਸੀਡੈਂਟ ਹੋ ਚੁੱਕਿਆ, ਜਿਹੜਾ ਅੱਜ ਹੋਇਆ ਤੇ ਇੱਕ ਕੁਝ ਦਿਨ ਪਹਿਲਾਂ ਲੇਡੀਜ਼ ਨਾਲ ਵੀ ਹੋਇਆ ਸੀਗਾ। ਉਸ ਦਿਨ ਵੀ ਚਲੋ ਐਮ ਐਲ ਏ ਸਾਹਿਬ ਨੇ ਐਫਰਟ ਕੀਤੇ ਤੇ ਈਓ ਸਾਹਿਬ ਨੂੰ ਕਿਹਾ ਤੇ ਉਹਨਾਂ ਨੇ ਉਹ ਕੁੱਤਾ ਚਲੋ ਪਿੰਜਰੇ ਪੁੰਜਰੇ ਫੜ ਕੇ ਲੈ ਗਏ, ਪਰ ਇੱਕ ਕੁੱਤਾ ਫੜਨ ਵਾਲੇ ਕੋਈ ਹੱਲ ਨਹੀਂ ਹੋਣਾ ਹੋਣਾ ਇਸ ਦਾ।
ਇੱਥੇ ਜੀ ਗੁਰਮੀਤ ਸਿੰਘ ਹੈਗਾ, ਠੇਕੇ 'ਤੇ ਕੰਮ ਕਰਦਾ ਬਿਜਲੀ ਮਹਿਕਮੇ 'ਚ ਜੀ, ਠੇਕੇਦਾਰ ਨੇ।
ਅਸੀਂ ਚਾਹੁੰਦੇ ਹਾਂ ਕਿ ਵੀ ਇਸ ਚੀਜ਼ ਦਾ ਕੋਈ ਪ੍ਰੋਪਰ ਹੱਲ ਹੋਵੇ। ਜਿਹੜੇ ਡੌਗ ਲਵਰਸ ਨੇ, ਉਹਨਾਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਵੀ ਜੇ ਜਾਂ ਤਾਂ ਜੇ ਤਾਂ ਤੁਹਾਨੂੰ ਡੌਗ ਲਵਰਸ ਹੈਗੇ ਹੋ, ਫਿਰ ਤਾਂ ਤੁਸੀਂ ਇਹਨਾਂ ਨੂੰ ਆਪਣੇ ਘਰ 'ਚ ਜਾਂ ਸੇਫ ਕਿਸੇ ਸੇਫ ਜਗ੍ਹਾ 'ਤੇ ਰੱਖ ਕੇ ਇਹਨਾਂ ਨੂੰ ਪਾਲੋ ਜਾਂ ਇਹਨਾਂ ਜੋ ਵੀ ਤੁਸੀਂ ਇਹਨਾਂ ਦਾ ਪ੍ਰਤੀ ਕਰਨਾ ਚਾਹੁੰਦੇ ਹੋ ਕਰੋ, ਪਰ ਇਹਦੇ ਨਾਲ ਨਾਲ ਤੁਸੀਂ ਲੋ- ਪ- ਹੋਰ ਪਬਲਿਕ ਦਾ, ਲੇਡੀਜ਼ ਦਾ, ਬੱਚਿਆਂ ਦਾ ਵੀ ਖਿਆਲ ਦੇਖੋ ਨਾ ਕਿ ਵੀ ਇਹਨਾਂ ਦੇ ਕਾਰਨ ਜਿਹੜੀ ਉਹਨਾਂ ਨੂੰ ਬਖ- ਬਜ਼ੁਰਗਾਂ ਨੂੰ ਪ੍ਰੋਬਲਮ ਆ ਰਹੀਆਂ ਨੇ, ਰੋਜ਼ ਹੀ ਨਿੱਤ ਡੌਗ ਬਾਈਟਿੰਗ ਹੋ ਰਹੀਆਂ ਨੇ, ਕਿ ਵੀ ਇਹਨਾਂ ਦਾ ਕੀ ਹੱਲ ਆਪਣੇ ਕੋਲ।
ਉਹਦਾ ਕੋਈ ਲੜਾਈ ਝਗੜਾ ਰਿਪੋਰਟ ਹੋਇਆ ਸੀ, ਉਹਦੀ ਦਰਖਾਸਤ ਸਾਡੇ ਕੋਲੇ ਆ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ ਵੈਰੀਫਾਈ ਕਰਕੇ ਬਣਦੀ ਕਾਰਵਾਈ।
ਇਹ ਆਪਾਂ ਸਾਰੇ ਸਮਾਜ ਨੂੰ ਰਲ ਕੇ ਹੀ ਇੱਕ ਦੂਜੇ ਨਾਲ ਇਹ ਇਹਦਾ ਹੱਲ ਕਰ ਕਰਨਾ ਪੈਣਾ ਏ ਕਿ ਵੀ ਅਸੀਂ ਅਸੀਂ ਦੇਖੋ ਨਗਰ ਕੌਂਸਲ 'ਚ ਇਸ ਸੰਬੰਧੀ ਕੋਈ ਇਹਨਾਂ ਕੋਲ ਕੋਈ ਉਪ- ਉਹ ਨਹੀਂ ਗਾ, ਉਪਚਾਰਿਕ ਹੱਲ ਹੈ ਨਹੀਂ ਗਾ। ਅਸੀਂ ਜਦ ਵੀ ਨਗਰ ਕੌਂਸਲ ਦੇ ਈਓ ਸਾਹਿਬ ਕੋਲ ਜਾਂਦੇ ਹਾਂ, ਉਹ ਕਹਿੰਦੇ ਜੀ ਸਾਡੇ ਕੋਲ ਕੀ ਹੈ ਜੀ, ਸਰਕਾਰ ਨੂੰ ਉੱਪਰਲੇ ਲੈਵਲ 'ਤੇ ਕੋਈ ਨਾ ਕੋਈ ਇਹਦੀ ਪਾਲਿਸੀ ਬਣਾਉਣੀ ਚਾਹੀਦੀ ਆ। ਉੱਪਰਲੇ ਲੈਵਲ 'ਤੇ, ਵਿਧਾਨ ਸਭਾ ਲੈਵਲ 'ਤੇ ਕੋਈ ਪਾਲਿਸੀ ਦੀ ਇਸ ਇਸ ਟੋਪਿਕ 'ਤੇ ਗੱਲ ਹੀ ਨਹੀਂ ਕਰ ਰਿਹਾ। ਕਿ ਮੈਂ ਤਾਂ ਹੈਰਾਨ ਆ ਕਿ ਜਿਹੜੇ ਇੱਕ ਸੌ ਸਤਾਰਾਂ ਸਾਡੇ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਨੇ, ਐਮ ਐਲ ਏ ਸਾਹਿਬ ਨੇ, ਸਾਰੇ ਸਤਿਕਾਰਯੋਗ ਨੇ, ਪਰ ਉਹ ਇਸ ਸੰਬੰਧੀ ਕਿਉਂ ਨਹੀਂ ਉਪਰਾਲਾ ਕਰ ਰਹੇ ਕਿ ਵੀ ਇਹ ਹਰ ਸ਼ਹਿਰ 'ਚ ਇਹ ਸਮੱਸਿਆ ਏ, ਇਹ ਇਕੱਲੇ ਕ- ਕਿਤੇ ਇੱਕ ਏਰੀਏ ਦੀ ਤਾਂ ਸਮੱਸਿਆ ਨਹੀਂ, ਪੂਰੇ ਪੰਜਾਬ ਦੀ ਸਮੱਸਿਆ ਬਣਦੀ ਜਾ ਰਹੀ ਆ ਹੁਣ। ਇਸ ਲਈ ਉਹਨਾਂ ਨੂੰ ਬੇਨਤੀ ਆ ਜੀ, ਕੋਈ ਤਾਂ ਇਸ ਸੰਬੰਧੀ ਆਵਾਜ਼ ਚੱਕੋ, ਕੋਈ ਤਾਂ ਇਸ ਸੰਬੰਧੀ ਗੱਲ ਕਰਨ ਦੀ ਖੇਚਲ ਕਰੋ ਤਾਂ ਜੋ ਪਬਲਿਕ ਨੂੰ ਥੱਲੇ ਗਰਾਊਂਡ ਲੈਵਲ 'ਤੇ ਕੋਈ ਰਿਲੀਫ ਮਿਲ ਸਕੇ। ਦੇਖੋ ਜੀ, ਜੇ ਅਸੀਂ ਖੰਨਾ ਸਿਵਲ ਹਸਪਤਾਲ ਦੀ ਇਹ ਅੰਕੜਿਆਂ ਦਾ ਹਿਸਾਬ ਲਾਈਏ ਤੇ ਰੋਜ਼ ਦੇ ਘੱਟੋ ਘੱਟ, ਇੱਕ ਮੈਂ ਘੱਟੋ ਘੱਟ ਦੱਸ ਰਿਹਾ ਤੂੰ, ਪੱਚੀ ਤੋਂ ਤੀਹ ਕੇਸ ਡੇਲੀ ਦੇ ਨੇ ਡੌਗ ਬਾਈਟਿੰਗ ਦੇ, ਪਰ ਇਸ ਸੰਬੰਧੀ ਕੋਈ ਹੱਲ ਕੀ ਹੈ ਜੀ? ਅਸੀਂ ਕਹਿੰਦੇ ਜੀ ਇਸ ਇਸ ਗੱਲ ਨੂੰ ਗੰਭੀਰਤਾ ਨਾਲ ਲਿਆ ਜਾਵੇ ਤੇ ਇਸ ਗੰਭੀਰਤਾ ਦੇ ਹੱਲ ਇਸ ਨੂੰ ਹੱਲ ਇਸ ਦੇ ਹੱਲ ਵੱਲ ਨੂੰ ਵਧਿਆ ਜਾਵੇ, ਨਾ ਕਿ ਕਿਸੇ ਦੋਸ਼ ਦੋਸ਼ੀ ਕਿਸੇ ਨੂੰ ਦੋਸ਼ਪੂਰਨ ਰਾਜਨੀਤੀ ਕੀਤੀ ਜਾਵੇ ਤੇ ਜਿਸ ਨਾਲ ਪਬਲਿਕ ਇਹ ਇਹ ਸਭ ਨਾਲੋਂ ਜ਼ਿਆਦਾ ਸਮੱਸਿਆ ਦੇਖੋ ਪਬਲਿਕ ਨੂੰ ਆ ਰਹੀ ਆ। ਬੜਾ ਬੜੇ ਲੈਵਲ 'ਤੇ ਅਫਸਰ ਇੰਨੇ ਐਡੇ ਐਡੇ ਅਫਸਰ ਬੈਠੇ ਨੇ, ਐਡੇ ਐਡੇ ਲੀਡਰ ਬੈਠੇ ਨੇ, ਕਿਉਂ ਨਹੀਂ ਉਹ ਇਹ ਚੀਜ਼ਾਂ ਉਹਨਾਂ ਦੇ ਧਿਆਨ 'ਚ ਆਉਂਦੀਆਂ? ਕਿਉਂ ਨਹੀਂ ਇਹ ਚੀਜ਼ਾਂ ਦੇ ਹੱਲ ਲਈ ਉਹ ਕੋਈ ਉਪਰਾਲਾ ਕਰਦੇ?
ਮੈਡਮ, ਇੱਕ ਡੌਗ ਬਾਈਟ ਦਾ ਮਾਮਲਾ ਹੈ ਤੇ ਕੀ ਮਾਮਲਾ ਸੀ
ਹਾਂਜੀ, ਅੱਜ ਡੌਗ ਬਾਈਟ ਦਾ ਕੇਸ ਆਇਆ ਸਾਡੀ ਐਮਰਜੈਂਸੀ ਦੇ ਵਿੱਚ। Patient according to her patient ਨੇ ਦੱਸਿਆ ਕਿ ਉਹ ਨਈ ਆਬਾਦੀ ਗਲੀ ਦੇ ਵਿੱਚ ਜਾ ਰਹੀ ਸੀ ਤਾਂ ਇੱਕ ਪਿੱਛੋਂ ਡੌਗ ਨੇ ਉਹਨੂੰ ਆ ਕੇ ਹਮਲਾ ਕੀਤਾ ਉਹਦੇ 'ਤੇ ਅਤੇ ਉਸਨੂੰ ਕਈ ਜਗ੍ਹਾ 'ਤੇ ਬਾਈਟ ਹੋਏ ਹੈਗੇ ਆ। ਇੱਕ ਤੇ ਵੱਡਾ ਬਾਈਟ ਸੀਗਾ ਉਹਦੀ ਆਰਮ ਦੇ ਉੱਪਰ ਔਰ ਮਲਟੀਪਲ ਬਾਈਟ ਸੀਗੇ, ਨੌ ਤੋਂ ਦਸ ਬਾਈਟ ਸੀਗੇ ਉਹਦੇ ਲੈਫਟ ਬਟਕ ਰੀਜਨ ਦੇ। ਅਸੀਂ ਪੇਸ਼ੈਂਟ ਨੂੰ ਮੁੱਢਲੀ ਸਹਾਇਤਾ, ਸਾਰੇ ਇੰਜੈਕਸ਼ਨ ਵਗੈਰਾ ਲਗਾ ਕੇ ਉਹਨੂੰ ਅੱਗੇ ਨੈਕਸਟ ਫੋਲੋ ਅਪ ਲਈ ਬੁਲਾਇਆ ਹੈਗਾ ਪੇਸ਼ੈਂਟ ਨੂੰ। ਜੋ ਸਾਡੇ ਕੋਲੇ ਬਣਦਾ ਟਰੀਟਮੈਂਟ ਸੀ ਐਮਰਜੈਂਸੀ ਵਿੱਚ, ਉਹ ਅਸੀਂ ਪੇਸ਼ੈਂਟ ਨੂੰ ਪ੍ਰੋਵਾਈਡ ਕੀਤਾ ਸਾਰਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of spices.
वैसा खाना।